ਜਿਹੜਾ ਕਰੇ ਸੋ ਖਾਵੇ, ਜਿਹੜਾ ਵਿਹਲਾ ਰਹੇ ਉਹ ਭੁੱਖਾ ਮਰ ਜਾਏ। ਇਹ ਵਿਚਾਰ ਅੱਜ ਕਿਹਾ ਜਾਂਦਾ ਹੈ, ਪਰ ਇਹ ਨਵਾਂ ਨਹੀਂ ਹੈ, ਇਹ ਪੁਰਾਣਾ ਵਿਚਾਰ ਹੈ। Guru Gobind Singh Ji ਨੇ ਜਦੋਂ ਦੇਖਿਆ ਕਿ ਭਾਰਤ ਦੇ ਵਿੱਚ ਸਾਧੂ ਵਿਹਲੇ ਬੈਠ ਕੇ ਖਾਂਦੇ ਹਨ, ਗ੍ਰਸਤੀਆਂ ਦੇ ਸਿਰ ਭਾਰ ਹਨ, ਤਾਂ ਉਹਨਾਂ ਨੇ ਹਰ ਇੱਕ ਸਿੱਖ ਨੂੰ ਆਪਣੇ ਹੱਥੀਂ ਕਿਰਤ ਕਮਾਈ ਕਰਨ ਦਾ ਉਪਦੇਸ਼ ਦਿੱਤਾ। ਨਿਰਾ ਉਪਦੇਸ਼ ਹੀ ਨਹੀਂ, ਸਗੋਂ ਅਮਲ ਵਿੱਚ ਲਿਆਂਦਾ। ਸਾਰੇ ਅਨੰਦਪੁਰ ਸਾਹਿਬ ਵਿੱਚ ਐਸਾ ਆਦਮੀ ਕੋਈ ਨਹੀਂ ਜੋ ਰਾਜੀ ਬਾਜੀ ਨਾ ਹੋਵੇ ਤੇ ਕਿਰਤ ਜਾਂ ਸੇਵਾ ਨਾ ਕਰਦਾ ਹੋਵੇ। ਹਰ ਇੱਕ ਸਿੱਖ ਨੂੰ ਲੱਕੜਾਂ, ਘਾਹ, ਗੁਰੂ ਕੇ ਲੰਗਰ, ਇਮਾਰਤ ਜਾਂ ਕਿਸੇ ਨਾ ਕਿਸੇ ਹੋਰ ਧੰਦੇ ਵਿੱਚ ਜ਼ਰੂਰ ਲਾਇਆ ਜਾਂਦਾ ਸੀ। ਕਿਸੇ ਨੁਕਰੇ ਲੁੱਕ ਕੇ ਵੀ ਕੋਈ ਆਦਮੀ ਵਿਹਲਾ ਨਹੀਂ ਸੀ ਬੈਠ ਸਕਦਾ, ਜੋ ਖਾ ਖਾ ਕੇ ਪੇਟ ਵਧਾ ਛੱਡੇ ਤੇ ਗੱਪਾਂ ਰੇੜਦਾ ਹੋਇਆ ਮਨੁੱਖਾ ਜੀਵਨ ਨੂੰ ਐਵੇਂ ਗਵਾਵੇ। ਇਸ ਵਾਸਤੇ ਸਾਰੇ ਸਿੱਖ ਗੁਰੂ ਜੀ ਦੇ ਸਮੇਂ ਤੋਂ ਸੇਵਾ ਕਰਨ ਲੱਗ ਪਏ। ਇੱਕ ਦਿਨ ਸੰਗਤ ਵਿੱਚ ਬੈਠਿਆਂ ਸਤਿਗੁਰੂ ਜੀ ਨੇ ਜਲ ਮੰਗਿਆ। ਉਸ ਵੇਲੇ ਸਤਿਗੁਰੂ ਜੀ ਦੇ ਪਾਸ ਇੱਕ ਨੌਜਵਾਨ ਬੈਠਾ ਸੀ। ਇਹ ਸੁਣਦੇ ਸਾਰ ਹੀ ਉੱਠ ਕੇ ਨੱਠ ਕੇ ਆ ਗਿਆ ਤੇ ਪਾਣੀ ਦਾ ਗਲਾਸ ਲੈ ਕੇ ਗੁਰੂ ਜੀ ਦੇ ਅੱਗੇ ਪੇਸ਼ ਕੀਤਾ। ਗਲਾਸ ਵਿੱਚ ਜਿਸ ਤਰ੍ਹਾਂ ਨਿਰਮਲ ਪਾਣੀ ਸੀ, ਵੈਸੇ ਹੀ ਉਸ ਨੌਜਵਾਨ ਦੇ ਹੱਥ ਕੋਮਲ ਤੇ ਨਿਰਮਲ ਸਨ। ਗੁਲਾਬ ਦੀਆਂ ਪੱਤੀਆਂ ਵਾਂਗ ਹੱਥਾਂ ਦੀਆਂ ਤਲੀਆਂ ਸਨ। ਉਹਨਾਂ ਨੂੰ ਦੇਖ ਕੇ ਸਾਹਿਬਾਂ ਨੇ ਲੜਕੇ ਨੂੰ ਪੁੱਛਿਆ, ਕਾਕਾ, ਤੂੰ ਕੀ ਕੰਮ ਕਰਦਾ ਹੈ? ਲੜਕੇ ਨੇ ਜਵਾਬ ਦਿੱਤਾ, ਮੈਂ ਜੀ ਕੋਈ ਕੰਮ ਨਹੀਂ ਕਰਦਾ। ਮੇਰੇ ਮਾਂ-ਬਾਪ ਅਮੀਰ ਹਨ, ਖਾਣ ਨੂੰ ਚੰਗਾ ਚੋਖਾ, ਹੰਢਾਉਣ ਨੂੰ ਮਨ ਭਾਉਂਦੇ ਕੱਪੜੇ ਮਿਲਦੇ ਹਨ। ਬਸ ਮੈਂ ਆਰਾਮ ਨਾਲ ਰਹਿੰਦਾ ਹਾਂ, ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ। ਨੌਜਵਾਨ ਨੇ ਝਿਜਕ ਕੇ ਸੱਚੀ ਗੱਲ ਗੁਰੂ ਜੀ ਨੂੰ ਆਖ ਸੁਣਾਈ। ਗੁਰੂ ਜੀ ਨੇ ਉਸ ਦਾ ਜਵਾਬ ਸੁਣ ਕੇ ਕਿਹਾ, ਫਿਰ ਅਸਾਂ ਤੇਰੇ ਹੱਥੋਂ ਪਾਣੀ ਨਹੀਂ ਪੀਣਾ। ਤੂੰ ਸੇਵਾ ਜਾਂ ਕਿਰਤ ਕਰਕੇ ਆਪਣੇ ਹੱਥ ਸਫਲ ਨਹੀਂ ਕੀਤੇ। ਅਮੀਰ ਹੱਥਾਂ ਦਾ ਪਾਣੀ ਪੀ ਕੇ ਸੱਜਣ ਭਗਤੀ ਨਹੀਂ ਕਰ ਸਕਦਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਨੌਜਵਾਨ ਸ਼ਰਮਿੰਦਾ ਹੋ ਗਿਆ। ਉਸ ਨੇ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ। ਜਿਹੜੇ ਹੋਰ ਵੀ ਕਿਰਤ ਨਹੀਂ ਸਨ ਕਰਦੇ, ਉਹ ਵੀ ਸ਼ਰਮਿੰਦੇ ਹੋਏ ਤੇ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗੇ। ਇੱਕ ਹੋਰ ਸਿੰਘ ਆ ਗਿਆ ਤੇ ਪਾਣੀ ਦਾ ਗਲਾਸ ਲਿਆਇਆ। ਉਹ ਗਲਾਸ ਗੁਰੂ ਜੀ ਨੇ ਉਸ ਦੇ ਹੱਥੋਂ ਪੀਤਾ। ਪਹਿਲਾ ਨੌਜਵਾਨ ਸ਼ਰਮਿੰਦਾ ਜਿਹਾ ਹੋਇਆ ਸੰਗਤ ਵਿੱਚੋਂ ਬਾਹਰ ਚਲਾ ਗਿਆ ਤੇ ਸੰਗਤ ਦੇ ਜੋੜੇ ਝਾੜ ਕੇ ਸੇਵਾ ਕਰਨ ਲੱਗਾ ਅਤੇ ਨਾਲੇ ਉਹ ਸੇਵਾ ਕਰ ਰਿਹਾ ਸੀ ਅਤੇ ਨਾਲੇ ਅੱਖਾਂ ਵਿੱਚੋਂ ਅਥਰੂ ਕੇਰੀ ਜਾਂਦਾ ਸੀ।
ਸਤਿਗੁਰੂ ਜੀ ਦਾ ਮਿਸ਼ਨ ਸੀ ਕਿ ਉਹ ਹਰ ਨਾਰੀ ਦਾ ਬਹੁਤ ਸਤਿਕਾਰ ਕਰਦੇ ਸਨ। ਇਸਤਰੀ ਆਪਣੇ ਧਰਮ ਨਾਲ ਸੰਬੰਧ ਰੱਖਦੀ ਹੋਵੇ ਜਾਂ ਗੈਰ ਧਰਮ ਨਾਲ, ਉਸ ਨੂੰ ਭੈਣ ਤੇ ਮਾਤਾ ਦੇ ਸਮਾਨ ਹੀ ਸਤਿਕਾਰਦੇ ਸਨ। ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਕਿਸੇ ਸਿੱਖ ਨੇ ਕਦੇ ਕਿਸੇ ਇਸਤਰੀ ਨੂੰ ਕਿਸੇ ਤਰ੍ਹਾਂ ਵੀ ਤੰਗ ਨਹੀਂ ਸੀ ਕੀਤਾ। ਇੱਕ ਵਾਰੀ ਲੜਾਈ ਵਿੱਚ ਇੱਕ ਅਮੀਰ ਮੁਸਲਮਾਨ ਇਸਤਰੀ ਪਾਲਕੀ ਵਿੱਚ ਬੈਠੀ ਹੋਈ ਸਿੰਘਾਂ ਦੇ ਇੱਕ ਜਥੇ ਦੇ ਹੱਥ ਆ ਗਈ। ਸਿੰਘਾਂ ਨੇ ਉਸ ਨੂੰ ਜਥੇਦਾਰਾਂ ਦੇ ਹਵਾਲੇ ਕਰ ਦਿੱਤਾ, ਪਰ ਪਾਲਕੀ ਦਾ ਕੱਪੜਾ ਨਹੀਂ ਚੁੱਕਿਆ ਤੇ ਨਾ ਹੀ ਦੇਖਿਆ ਕਿ ਇਸਤਰੀ ਕੌਣ ਹੈ ਤੇ ਕਿਸ ਤਰ੍ਹਾਂ ਦੀ ਹੈ। ਜਥੇਦਾਰ ਨੇ ਪਾਲਕੀ ਨੂੰ ਸ੍ਰੀ ਅਨੰਦਪੁਰ ਸਾਹਿਬ ਲਿਆਂਦਾ ਤੇ ਗੁਰੂ ਜੀ ਦੇ ਜਾ ਕੇ ਪੇਸ਼ ਕੀਤਾ। ਜਦ ਪਾਲਕੀ ਸਾਹਿਬਾਂ ਦੇ ਕੋਲ ਪੁੱਜੀ ਤਾਂ ਸਾਹਿਬਾਂ ਨੇ ਪੁੱਛਿਆ, ਇਸ ਪਾਲਕੀ ਵਿੱਚ ਕੌਣ ਹੈ? ਜਥੇਦਾਰ ਨੇ ਕਿਹਾ, ਮਹਾਰਾਜ, ਇੱਕ ਮੁਸਲਮਾਨ ਇਸਤਰੀ ਹੈ। ਸਤਿਗੁਰੂ ਜੀ ਨੇ ਪੁੱਛਿਆ, ਕਿਸ ਦੀ ਹੈ? ਜਥੇਦਾਰ ਬੋਲਿਆ, ਮਹਾਰਾਜ, ਇਹ ਤਾਂ ਪਤਾ ਨਹੀਂ ਕਿਸ ਦੀ ਹੈ, ਕਿਉਂਕਿ ਨਾ ਅਸਾਂ ਪਾਲਕੀ ਦਾ ਕੱਪੜਾ ਚੁੱਕਿਆ ਹੈ ਤੇ ਨਾ ਦੇਖਿਆ ਹੈ ਕਿ ਕੌਣ ਹੈ, ਕੈਸੀ ਹੈ, ਤੇ ਨਾ ਕਿਸੇ ਨੇ ਜ਼ੁਬਾਨ ਸਾਂਝੀ ਕੀਤੀ ਹੈ। ਸਤਿਗੁਰੂ ਜੀ ਨੇ ਕਿਹਾ, ਤੁਸੀਂ ਬਹੁਤ ਚੰਗਾ ਕੀਤਾ ਹੈ। ਮੇਰੇ ਹਰੇਕ ਸਿੱਖ ਨੂੰ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਕੋਈ ਇਸਤਰੀ ਭਾਵੇਂ ਰਾਹ ਜਾਂਦੀ ਜਾਂ ਲੜਾਈ ਦੇ ਮੈਦਾਨ ਵਿੱਚ ਮਿਲ ਜਾਵੇ, ਉਸ ਨੂੰ ਆਪਣੀ ਭੈਣ ਤੇ ਬੇਟੀ ਸਮਝੋ। ਹੁਣ ਇਸ ਦਾ ਘਰ ਘਾਟ ਪੁੱਛੋ ਤੇ ਵਾਪਸ ਭੇਜੋ। ਸਤਿਗੁਰਾਂ ਦੇ ਇਹ ਸ਼ਬਦ ਸੁਣ ਕੇ ਮੁਸਲਮਾਨ ਦੇਵੀ ਦੇ ਮਨ ਉੱਤੇ ਬਹੁਤ ਅਸਰ ਪਿਆ। ਉਸ ਸ਼ਰਧਾ ਦੇ ਵਲਵਲੇ ਦੀ ਪ੍ਰੇਰੀ ਹੋਈ ਨੇ ਪਾਲਕੀ ਦੇ ਕੱਪੜੇ ਦਾ ਪੱਲਾ ਚੁੱਕਿਆ ਤੇ ਬੋਲੀ, ਮਹਾਰਾਜ ਜੀ, ਮੈਂ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਖੁਦਾ ਆਪ ਦਾ ਇਕਬਾਲ ਵਧਾਵੇ। ਮੈਂ ਨਵਾਬ ਖਿਜ਼ਰ ਅਲੀ ਦੀ ਬੇਟੀ ਤੇ ਰਹੀਮਪੁਰ ਦੇ ਨਵਾਬ ਦੀ ਪਤਨੀ ਹਾਂ। ਮੈਨੂੰ ਉੱਥੇ ਭੇਜ ਦਿੱਤਾ ਜਾਵੇ। ਆਪ ਦੇ ਸਿੱਖ ਬਹੁਤ ਚੰਗੇ ਤੇ ਨੇਕ ਪੁਰਸ਼ ਹਨ, ਫਰਿਸ਼ਤੇ ਹਨ। ਖੁਦਾ ਸਭ ਦਾ ਭਲਾ ਕਰੇ। ਇਸ ਤਰ੍ਹਾਂ ਉਸਨੇ ਗੁਰੂ ਪੰਥ ਤੇ ਸਤਿਗੁਰੂ ਜੀ ਦੀ ਬਹੁਤ ਉਸਤਤ ਕੀਤੀ। ਸਤਿਗੁਰੂ ਜੀ ਨੇ ਜਥੇਦਾਰ ਨੂੰ ਹੁਕਮ ਕੀਤਾ ਕਿ ਉਹ ਉਸ ਇਸਤਰੀ ਨੂੰ ਉਹਦੇ ਪਿੰਡ ਰਹੀਮਪੁਰ ਭੇਜ ਦੇਣ। ਸਤਿਗੁਰੂ ਜੀ ਰੂਹ ਰੂਪ ਹੋ ਕੇ ਪ੍ਰਾਣੀ ਮਾਤਰ ਦੇ ਹਿਰਦਿਆਂ ਵਿੱਚ ਵਸ ਰਹੇ ਹਨ, ਪਰ ਉਹਨਾਂ ਨਾਲ ਈਰਖਾ ਤੇ ਵੈਰ ਕਰਨ ਵਾਲੇ ਲੋਕਾਂ ਦਾ ਅੱਜ ਨਾਮੋ ਨਿਸ਼ਾਨ ਨਹੀਂ। ਉਹਨਾਂ ਦੀ ਵੰਸ਼ ਅੱਜ ਘਸਿਆਰੇ ਤੇ ਗਰੀਬ ਹੈ। ਸ਼ਾਇਦ ਉਹਨਾਂ ਦੇ ਕਰਮਾਂ ਦਾ ਫਲ ਹੈ ਕਿ ਅੱਜ ਵੀ ਪਹਾੜ ਦੇ ਲੋਕ ਗਰੀਬ ਤੇ ਨਿਥਾਵੇਂ ਹਨ। ਸਤਿਗੁਰੂ ਜੀ ਦੇ ਸਿੰਘ ਤਾਂ ਅੱਜ ਵੀ ਪਾਤਸ਼ਾਹੀ ਭੋਗਦੇ ਹਨ।
ਇਸੇ ਪ੍ਰਕਾਰ ਇੱਕ ਵਾਰੀ ਦਸ਼ਮੇਸ਼ ਪਿਤਾ ਜੀ ਦਾ ਦਰਬਾਰ ਲੱਗਿਆ ਤਾਂ ਗੁਰੂ ਜੀ ਨੇ ਸੰਗਤ ਨੂੰ ਸੰਬੋਧਨ ਕੀਤਾ ਅਤੇ ਕਿਹਾ, ਸਿੰਘੋ, ਜਿਹੜਾ ਮੇਰਾ ਸਿੱਖ ਇੱਕ ਮਨ ਇੱਕ ਚਿੱਤ ਹੋ ਕੇ ਸਤਿਨਾਮ ਵਾਹਿਗੁਰੂ ਆਖ ਦਿੰਦਾ ਹੈ, ਉਸ ਨੂੰ ਉਤਨਾ ਫਲ ਪ੍ਰਾਪਤ ਹੋ ਜਾਂਦਾ ਹੈ ਜਿੰਨਾ ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਉਂਦੇ ਹਾਂ। ਇਸ ਤਰ੍ਹਾਂ ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਕੋਈ ਛੇ ਮਹੀਨੇ ਜਾਂ ਸਾਲ ਬਾਅਦ ਫਿਰ ਸੰਬੋਧਨ ਕੀਤਾ ਅਤੇ ਕਿਹਾ, ਸਿੰਘੋ, ਕੋਈ ਮੇਰਾ ਐਸਾ ਸਿੱਖ ਹੈ ਕਿ ਮੇਰੇ ਘੋੜੇ ਤੇ ਸਵਾਰ ਹੋਣ ਤੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਉਣਾ ਇੱਕ ਬਰਾਬਰ ਹੋ ਜਾਵੇ। ਸਾਧ ਸੰਗਤ ਸੋਚਾਂ ਵਿੱਚ ਡੁੱਬ ਗਈ। ਇੱਕ ਸਿੱਖ ਨੇ ਗਲ ਵਿੱਚ ਪੱਲਾ ਪਾ ਕੇ ਕਿਹਾ, ਸੱਚੇ ਪਾਤਸ਼ਾਹ, ਇਹ ਸੇਵਾ ਮੈਂ ਕਰ ਸਕਦਾ ਹਾਂ। ਸੰਗਤ ਇਸ ਤੋਂ ਵੀ ਹੈਰਾਨ ਹੋ ਗਈ ਕਿ ਪੰਜ ਪਾਠੀ ਹੁੰਦੇ ਹਨ, ਉਹ ਵਾਰੀ-ਵਾਰੀ ਪਾਠ ਕਰਨ ਨਾਲ ਤੀਸਰੇ ਦਿਨ ਭੋਗ ਪਾਉਂਦੇ ਹਨ। ਫਿਰ ਇਹ ਸਿੱਖ ਸਤਿਗੁਰੂ ਜੀ ਦੇ ਘੋੜੇ ਤੇ ਸਵਾਰ ਹੋਣ ਤੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਕਿਵੇਂ ਪਾਏਗਾ? ਦਸ਼ਮੇਸ਼ ਪਿਤਾ ਜੀ ਨੇ ਕਿਹਾ, ਭਾਈ ਸਿੱਖਾ, ਕੱਲ੍ਹ ਨੂੰ ਤਿਆਰੀ ਕਰਕੇ ਆ ਜਾਣਾ, ਅਸੀਂ ਨੀਲੇ ਤੇ ਸਵਾਰ ਹੋ ਜਾਵਾਂਗੇ, ਤੂੰ ਅਖੰਡ ਪਾਠ ਦਾ ਭੋਗ ਪਾ ਦਈਂ। ਅਗਲੀ ਸਵੇਰ ਚੜ੍ਹੀ ਤਾਂ ਉਹ ਸਿੱਖ ਨਿਤਨੇਮ ਕਰਕੇ ਅਰਦਾਸਾ ਸੋਧ ਕੇ ਦਰਬਾਰ ਵਿੱਚ ਆ ਗਿਆ। ਉਧਰ ਦਸ਼ਮੇਸ਼ ਪਿਤਾ ਦਾ ਘੋੜਾ ਸ਼ਿੰਗਾਰ ਕੇ ਲਿਆਂਦਾ ਗਿਆ। ਦਸ਼ਮੇਸ਼ ਪਿਤਾ ਨੇ ਕਿਹਾ, ਲੈ ਸਿੱਖਾ, ਅੰਤਰ ਧਿਆਨ ਹੋ ਜਾ। ਉਸ ਸਿੱਖ ਨੇ ਨੇਤਰ ਬੰਦ ਕੀਤੇ। ਉਧਰ ਦਸ਼ਮੇਸ਼ ਪਿਤਾ ਨੇ ਰਕਾਬ ਤੇ ਪੈਰ ਰੱਖਿਆ ਤੇ ਮਾਰਿਆ ਪਲਾਕਾ ਤੇ ਨੀਲੇ ਤੇ ਸਵਾਰ ਹੋ ਗਏ। ਪਿਤਾ ਦਸ਼ਮੇਸ਼ ਨੇ ਕਿਹਾ, ਸਿੱਖਾ, ਨੇਤਰ ਖੋਲ, ਅਸੀਂ ਸਵਾਰ ਹੋ ਗਏ ਹਾਂ। ਉਸ ਸਿੱਖ ਨੇ ਨੇਤਰ ਖੋਲੇ ਅਤੇ ਕਿਹਾ, ਸੱਚੇ ਪਾਤਸ਼ਾਹ, ਮੈਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਤਿੰਨ ਵਾਰੀ ਭੋਗ ਪਾ ਚੁੱਕਾ ਹਾਂ। ਸੰਗਤ ਇਸ ਤੋਂ ਵੀ ਹੈਰਾਨ ਹੋ ਗਈ ਕਿ ਪਿਤਾ ਜੀ ਨੇ ਇੱਕ ਵਾਰੀ ਕਿਹਾ ਸੀ ਤੇ ਇਹ ਤਿੰਨ ਵਾਰੀ ਕਹਿ ਰਿਹਾ ਹੈ। ਉਸ ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ, ਆਪ ਜੀ ਦਾ ਫਰਮਾਨ ਹੈ ਕਿ ਜਿਹੜਾ ਮੇਰਾ ਸਿੱਖ ਇੱਕ ਮਨ ਇੱਕ ਚਿੱਤ ਹੋ ਕੇ ਸਤਿਨਾਮ ਸ਼੍ਰੀ ਵਾਹਿਗੁਰੂ ਕਹਿ ਦਿੰਦਾ ਹੈ, ਉਸ ਨੂੰ ਉਤਨਾ ਹੀ ਫਲ ਪ੍ਰਾਪਤ ਹੋ ਜਾਂਦਾ ਹੈ ਜਿਤਨਾ ਕਿ ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਉਂਦੇ ਹਾਂ। ਹਰ ਭਾਵੇ ਸੋ ਹੋਏ। ਅਸੀਂ ਲੋਕ ਭਰਮਾਂ ਵਹਿਮਾਂ ਵਿੱਚ ਪਏ ਰਹਿੰਦੇ ਹਾਂ। ਅੱਜ ਕੀ ਹੋ ਜਾਣਾ ਹੈ, ਕੱਲ੍ਹ ਕੀ ਹੋ ਜਾਣਾ ਹੈ, ਜੋ ਕੁਝ ਹੁੰਦਾ ਹੈ ਉਹ ਵਾਹਿਗੁਰੂ ਦੀ ਕੁਦਰਤ ਨਾਲ ਹੀ ਹੋਣਾ ਹੁੰਦਾ ਹੈ। ਪੰਜ ਤੱਤ ਦਾ ਬਣਿਆ ਹੋਇਆ ਇਨਸਾਨ ਕਿਸੇ ਪਾਸੇ ਨਹੀਂ ਲੱਗਦਾ ਅਤੇ ਨਾ ਹੀ ਵਿਸ਼ਵਾਸ ਹੁੰਦਾ ਹੈ। ਜਦ ਕੋਈ ਇਨਸਾਨ ਮਾੜਾ ਕਰਮ ਕਰਦਾ ਹੈ ਤਾਂ ਉਸ ਦੀ ਰੂਹ ਪੁਕਾਰ ਉੱਠਦੀ ਹੈ, ਐ ਇਨਸਾਨ, ਤੇਰੇ ਵਾਸਤੇ ਇਹ ਕੰਮ ਮਾੜਾ ਹੈ। ਮੰਨ ਲਿਆ ਇੱਕ ਇਨਸਾਨ ਚੋਰੀ ਦੀ ਨੀਅਤ ਨਾਲ ਕਿਤੇ ਜਾਂਦਾ ਹੈ, ਉਸ ਦੀ ਰੂਹ ਪੁਕਾਰ ਉੱਠਦੀ ਹੈ, ਐ ਇਨਸਾਨ, ਇਹ ਮਾੜਾ ਕਰਮ ਹੈ। ਝੱਟ ਹੀ ਪੰਜਾਂ ਤੱਤਾਂ ਦੇ ਬਣੇ ਹੋਏ ਇਨਸਾਨ ਉੱਤੇ ਪੰਜਾਂ ਭੂਤਾਂ ਦਾ ਸ਼ਿਕਾਰ ਹੋ ਜਾਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਆ ਕੇ ਚੋਰੀ ਕਰ ਲੈਂਦਾ ਹੈ। ਚਲੋ ਬੱਚਿਆਂ ਦੇ ਕੱਪੜੇ ਹੀ ਬਣਨਗੇ। ਉਸ ਦੀ ਰੂਹ ਇੱਕ ਵਾਰ ਤਾਂ ਪੁਕਾਰ ਉੱਠੀ ਸੀ, ਐ ਇਨਸਾਨ, ਮਾੜੇ ਕਰਮ ਵਿੱਚ ਨਾ ਫਸ, ਤੂੰ ਚੋਰ ਬਣ ਜਾਏਗਾ, ਬਦਨਾਮ ਹੋ ਜਾਏਗਾ। ਪਰ ਉਹ ਇਨਸਾਨ ਪੰਜਾਂ ਭੂਤਾਂ ਦੇ ਵੱਸ ਪੈ ਹੀ ਗਿਆ। ਇਸ ਲਈ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਜੋ ਕੁਝ ਹੁੰਦਾ ਹੈ ਉਹ ਲਾਜ਼ਮੀ ਹੋ ਕੇ ਰਹਿੰਦਾ ਹੈ। ਹਰ ਭਾਵੈ ਸੋ ਹੋਏ। ਗੁਰਬਾਣੀ ਵਾਕ ਨੂੰ ਯਾਦ ਰੱਖਣਾ ਚਾਹੀਦਾ ਹੈ। ਵਾਹਿਗੁਰੂ ਦਾ simran ਕਰਨਾ ਚਾਹੀਦਾ ਹੈ ਅਤੇ ਸ਼ੈਤਾਨ ਦਾ ਭੂਤ ਅੰਦਰ ਦਾਖਲ ਨਹੀਂ ਹੋਣ ਦੇਣਾ ਚਾਹੀਦਾ। ਇਹ ਵਾਹਿਗੁਰੂ ਦੀ ਦਿੱਤੀ ਹੋਈ ਦਾਤ ਸਤਿਨਾਮ ਸ਼੍ਰੀ ਵਾਹਿਗੁਰੂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।